ਸ੍ਰੀ ਵਾਹਿਗੁਰੂ ਉਪਸਾਹਿਤੀ ਰਾਗੁ ਤਨਾਸਰੀ ਮਹੱਲਾ ਤੀਜਾ ਗਾਣ ਚੌਥਾ ਇੱਕ ਪੂਰ ਕਾਲ ਸਤਿਗੁਰ ਪ੍ਰਸਾਦ ਅੰਪੀਖਕੁ ਹੋਰੰਗ ਦਾਤਾ ਅੰਮ੍ਰਿਤਕ ਬੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਕੋ ਬਦਿਆਲ ਨਾ ਕੋਈ ਰਹਾ ਬਖਤੇ ਫੇਰ ਤੈ ਤੇ ਪੰਕਾ ਆਪਕੇ ਚ ਕਿਰਪਾ ਕੀਜੇ ਉਹ ਦਇਆ ਦੇ ਦਰਸ਼ਨ ਦਿਓ ਆਪਣਾ ਐਸੀ ਕਛ ਗੁਰਪ੍ਰਸਾਦੀ ਜਾਨਿਆ ਸੱਚੀ ਲਗੀ ਹੈ ਭੀਤਰ ਸਤਗੁਰ ਸਿਉ ਮਨ ਮਨਿਆ ਪਰਤ ਨਾਨਕ ਪਰਮ ਪਟ ਖੂਲੇ ਗੁਰਪ੍ਰਸਾਦੀ ਜਾਨਿਆ ਲੇਵ ਲਾਗੀ ਹੈ ਭੀਤਰ ਸਤਗੁਰ ਸਿਆ ਮਨ ਮਾਨਿਆ ਵਾਹਿਗੁਰੂ ਜੀ ਕਾ ਕਲ ਸਾਹਿ ਵਾਹਿਗੁਰੂ ਜੀ ਕੀ ਫਤਿਹ